ਮੈਂ doctor Amandeep Kaur, general secretary R D A Faridkot. ਅਸੀਂ ਸਾਰੇ ਡਾਕਟਰਸ ਤੇ ਮੈਡੀਕੋਜ਼ ਇੱਥੇ ਇਕੱਠੇ ਹੋਏ ਆ ਤਾਂ ਕਿ ਜੋ ਸਾਡੇ ਰੈਜ਼ੀਡੈਂਟ ਸਾਥੀ ਸਾਡੇ ਸੀਗੇ, ਉਹਨਾਂ ਦੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਅਸੀਂ ਸਾਰੇ ਬਸ ਇਹ ਕਹਿਣਾ ਚਾਹੁੰਦੇ ਹਾਂ, ਦੁਨੀਆ ਤੱਕ ਇਹ ਨਿਊਜ਼ ਪਹੁੰਚਾਉਣਾ ਚਾਹੁੰਦੇ ਹਾਂ ਵੀ we want justice, we want justice for the victim, we want justice for the family of the victim. We all want to feel safe in future at our home places, in the streets and at our workplaces. Thank you.
ਹਾਂਜੀ, ਮੈਂ as resident doctor association the vice president ਮੈਂ ਇਹੀ ਕਵਾਂਗੀ ਕਿ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸੋਲਾਂ ਤਰੀਕ ਨੂੰ ਸਾਨੂੰ ਆ ਰਹੇ ਹੋ, ਰੋਜ਼ ਸਾਨੂੰ ਕਵਰ ਕਰ ਰਹੇ ਹੋ। ਮਤਲਬ ਅਸੀਂ ਰੈਜ਼ੀਡੈਂਟਸ, ਸਾਰੇ ਡਾਕਟਰਸ, ਖਾਲੀ ਡਾਕਟਰਸ ਹੀ ਨਹੀਂ, ਨਰਸਿਸ, ਸਾਰੇ ਹੈਲਥ ਕੇਅਰ ਪ੍ਰੋਫੈਸ਼ਨਲਸ, ਅਸੀਂ ਇਹੀ ਚਾਹੁੰਦੇ ਹਾਂ ਕਿ ਇੱਕ ਸੇਫ ਇਨਵਾਇਰਮੈਂਟ ਹੋਏ ਜਿੱਥੇ ਆਪਾਂ ਕੰਮ ਕਰ ਸਕੀਏ। ਕੋਈ ਵੀ ਪੇਸ਼ੈਂਟ ਆਉਂਦਾ, ਸਾਡੇ ਨਾਲ ਬਦਤਮੀਜ਼ੀ ਕਰ ਜਾਂਦਾ ਹੈ, ਕੋਈ ਵੀ ਆਉਂਦਾ, ਵੀਡੀਓ ਬਣਾ ਜਾਂਦਾ ਹੈ। ਮਤਲਬ ਅਸੀਂ ਕੰਮ ਕਰਨ ਜਾਂਦੇ ਹਾਂ, ਸਾਡੇ ਘਰ ਵਾਲੇ ਪਰੇਸ਼ਾਨ ਹੈਗੇ। ਅਸੀਂ ਦੂਜੀ ਸਟੇਟਾਂ ਤੋਂ ਵੀ ਆ ਕੇ ਇੱਥੇ ਕੰਮ ਕਰਦੇ ਹਾਂ। ਅਸੀਂ ਇੱਥੇ ਇਸ ਕਾਲਜ 'ਚੋਂ ਤਾਂ ਹੀ ਕੋਈ ਆਏਗਾ ਕਿ ਅਗਰ ਇੱਥੇ ਸੇਫ ਪਲੇਸ ਹੋਏਗੀ। ਅਸੀਂ ਅਥਾਰਟੀਜ਼ ਨੂੰ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਸਾਡੇ ਨਾਲ ਸਾਡੀ ਸਾਡੀ ਗੱਲਬਾਤ ਸੁਣੋ ਤੁਸੀਂ ਅਤੇ ਸਾਨੂੰ ਇੱਕ ਸੇਫ ਵਰਕ ਪਲੇਸ ਦਿਓ, ਕਿਉਂਕਿ ਸਾ ਸਾਡੇ ਵਿੱਚ ਬਹੁਤ ਰੋਸ਼ ਹੈ। ਤੁਸੀਂ ਇਹ ਨਾ ਸਮਝੋ ਕਿ ਹਾਂ, ਉੱਥੇ ਹੋਇਆ ਸੀਗਾ ਅਤੇ ਤੁਸੀਂ ਵੇਟ ਕਰੋਗੇ ਇੱਥੇ ਵੀ ਹੋਏ ਉਹ ਘਟਨਾ। ਉਹ ਘਟਨਾ ਕਿਤੇ ਵੀ ਹੋ ਸਕਦੀ ਹੈ। ਅਸੀਂ ਉਸ ਚੀਜ਼ ਦਾ ਇੰਤਜ਼ਾਰ ਕਿਉਂ ਕਰ ਰਹੇ ਹਾਂ? ਅਤੇ ਇੱਕ ਐਸੇ ਕਦਮ ਚੱਕੇ ਜਾਣ ਤਾਂ ਕਿ ਕਿਸੇ ਨੂੰ ਵੀ ਕੰਮ ਕਰਨ 'ਚ ਦਿੱਕਤ ਨਾ ਹੋਵੇ। ਕਿਤੇ ਪੁਲਿਸ ਵਾਲਾ ਕੰਮ ਕਰ ਰਿਹਾ, ਮਤਲਬ ਕੋਈ ਵੀ ਅਗਰ ਕੰਮ ਕਰਨ ਜਾਂਦਾ ਹੈ, ਕਿਤੇ ਆਫਿਸ ਵੀ ਜਾਂਦਾ ਹੈ, ਕਿਤੇ ਵੀ ਜਾਂਦਾ ਹੈ, ਸਾਰਿਆਂ ਨੂੰ ਇੱਕ ਸੇਫ ਇਨਵਾਇਰਮੈਂਟ ਦਿੱਤਾ ਜਾਂਦਾ ਹੈ। ਬਟ ਸਾਡੇ ਡਾਕਟਰਸ ਬਾਰੇ ਕੋਈ ਨਹੀਂ ਸੋਚਦਾ। ਅਸੀਂ ਚੌਵੀ ਘੰਟੇ ਕੰਮ ਕਰਦੇ ਹਾਂ, ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰ ਰਹੇ ਹਾਂ। ਅਸੀਂ ਆਪਣੀ ਫੈਮਿਲੀਜ਼ ਛੱਡੀ ਹੋਈਆਂ ਕਿ ਅਸੀਂ ਕੰਮ ਕਰਾਂਗੇ, ਲੋਕਾਂ ਦੀ ਸੇਵਾ ਕਰਾਂਗੇ। ਬਟ ਅਸੀਂ ਖਾਲੀ ਇੱਕ ਚੀਜ਼ ਕਹਿ ਰਹੇ ਹਾਂ ਕਿ ਸਾਡੀ ਸੁਣੋ, ਸਾਡੀ ਸਾਡੀ ਗੱਲ ਸਮਝੋ, because ਅਸੀਂ ਖਾਲੀ ਤੁਸੀਂ ਸਾਨੂੰ ਆਸ਼ਵਾਸਨ ਦੋਗੇ, ਉਹਦੇ ਨਾਲ ਨਹੀਂ ਕੰਮ ਚੱਲੂਗਾ। ਸਾਨੂੰ ਕੰਮ ਦਿਖੇ ਕਿ ਕਿੱਥੇ ਕੰਮ ਹੋ ਰਿਹਾ ਹੈ, ਕਿਉਂਕਿ ਸਾਡੀ ਲੜਾਈ ਹੁਣ ਸ਼ੁਰੂ ਹੋਈ ਹੈ। ਤੁਸੀਂ ਸਾਡੀ ਗੱਲ ਸਮਝੋ, ਕਿਉਂਕਿ ਅਸੀਂ ਬਹੁਤ ਦੇਰ ਦੇ ਕਹਿ ਰਹੇ ਸੀਗੇ, ਤੁਹਾਨੂੰ ਰਿਕੁਐਸਟ ਕਰ ਰਹੇ ਸੀਗੇ, ਤੁਸੀਂ ਨਹੀਂ ਸੁਣ ਰਹੇ ਸੀ। ਹੁਣ ਅਸੀਂ ਤੁਹਾਨੂੰ ਇਹ ਜਤਾ ਰਹੇ ਹਾਂ ਕਿ ਅਸੀਂ ਸੇਫ ਨਹੀਂ ਹਾਂ, ਅਸੀਂ ਕਿਤੇ ਵੀ ਸੇਫ ਨਹੀਂ ਹਾਂ। ਹਸਪੀਟਲ ਇੱਕ ਐਸੀ ਜਗ੍ਹਾ ਹੈ ਜਿੱਥੇ ਇਨਸਾਨ ਸੋਚਦਾ ਹੈ ਕਿ ਜਿਵੇਂ ਮੰਦਰ ਕਹਿ ਲਓ ਤੁਸੀਂ, ਹੈ ਨਾ, ਮਤਲਬ ਮੰਦਰ ਹੁੰਦਾ ਇੱਕ ਜਿੱਥੇ ਆਪਾਂ ਵਰਸ਼ਿਪ ਕਰਦੇ ਹਾਂ। ਅਗਰ ਉਹੀ ਜਗ੍ਹਾ ਸੇਫ ਨਹੀਂ ਹੋਈ ਤਾਂ ਆਪਾਂ ਕੀ ਕਰੀਏ? ਉਸ ਕੁੜੀ ਦੀ ਕੀ ਗਲਤੀ ਸੀਗੀ? ਉਹਨੇ ਪੂਰੇ ਦਿਨ ਕੰਮ ਕਰਕੇ ਸੈਮੀਨਾਰ ਹਾਲ 'ਚ ਰੈਸਟ ਕਰਨ ਦੀ ਕੋਸ਼ਿਸ਼ ਕੀਤੀ ਅਤੇ ਨਾਲੇ ਲੋਕ ਕਹਿੰਦੇ ਆ ਕਿ ਇਵੇਂ ਜਿਹੇ ਕੱਪੜੇ ਪਾਏ, ਇਹ ਹੋ ਗਿਆ, ਉਹ ਹੋ ਗਿਆ। ਉਹਨੇ ਕੱਪੜੇ ਕੀ, ਉਹਨੇ ਤਾਂ ਮਤਲਬ ਸਿੰਪਲ ਇੱਕ ਸਿੰਪਲ ਜਿਹੀ ਗੱਲ ਹੈ। ਫਿਰ ਵਿੱਚ ਅਗਰ ਪੋਲੀਟਿਕਸ ਇਨਵੋਲਵ, ਮਤਲਬ ਬੜੀ ਸਾਰੀ ਚੀਜ਼ਾਂ ਹੈਗੀਆਂ। ਆਪਾਂ ਸਾਰੀ ਚੀਜ਼ਾਂ ਇੱਕਦਮ ਨਾਲ ਡਿਸਕਸ ਕਰਨਾ ਬੜਾ ਔਖਾ ਹੈ। ਔਰ ਵਿਚਾਰਧਾਰਾ ਚੇਂਜ ਹੋਣੀ ਚਾਹੀਦੀ, ਲੋਕਾਂ ਦੀ ਮੈਂਟੈਲਿਟੀ ਚੇਂਜ ਹੋਣੀ ਚਾਹੀਦੀ। ਬਹੁਤ ਸਾਰੀ ਚੀਜ਼ਾਂ ਜਿਹੜਾ ਆਪਾਂ ਕਰ ਸਕਦੇ ਹਾਂ। ਅਵੇਅਰਨੈਸ ਕਰੋ, ਆਪਣੇ ਬੱਚਿਆਂ ਨੂੰ ਸਮਝਾਓ, ਆਪਣੇ ਮੁੰਡਿਆਂ ਨੂੰ ਸਮਝਾਓ। ਤੁਸੀਂ ਮੁੰਡਿਆਂ ਨੂੰ ਕਦੇ ਨਹੀਂ ਕਿਹਾ ਕਿ ਟਾਈਮ 'ਤੇ ਆਓ, ਕੁੜੀਆਂ ਨੂੰ ਤੁਸੀਂ ਹਮੇਸ਼ਾ ਕਹਿ ਦਿੰਦੇ ਹੋ ਕਿ ਟਾਈਮ 'ਤੇ ਆਓ, ਹਨੇਰਾ ਪੈ ਗਿਆ, ਤੁਸੀਂ ਘਰੇ ਰਹੋ। ਇਹ ਚੀਜ਼ ਜਿਹੜੀ ਇਹ ਜਿਹੜੀ ਧਾਰਨਾ, ਅਗਰ ਇਹ ਚੇਂਜ ਨਹੀਂ ਹੋਣਗੀਆਂ ਤਾਂ ਕੁਛ ਨਹੀਂ ਹੋ ਸਕਦਾ। ਰਹੀ ਪਨਿਸ਼ਮੈਂਟ ਦੀ ਗੱਲ, ਅਗਰ ਤੁਸੀਂ ਕਹਿੰਦੇ ਹੋ ਕਿ ਹਾਂ, ਹੈਂਗ ਟਿਲ ਡੈਥ ਕਰ ਦਿਓ, ਉਹ ਬੰਦਾ ਅੱਜ ਤੁਸੀਂ ਪਨਿਸ਼ਮੈਂਟ ਦੋਗੇ, ਕੱਲ੍ਹ ਉਹ ਛੁੱਟ ਜਾਊਗਾ। ਉਹਨੂੰ ਐਸੀ ਸਜ਼ਾ ਦਿਓ ਤਾਂ ਕਿ ਲੋਕ ਯਾਦ ਰੱਖਣ ਕਿ ਕੀ ਸਜ਼ਾ ਸੀਗੀ।
ਕਰਨਾ ਚਾਹੂੰਗਾ ਕਿ ਅਸੀਂ ਸੋਲਾਂ ਤਰੀਕ ਤੋਂ ਲੈ ਕੇ ਹੁਣ ਤੱਕ ਅਸੀਂ ਸਟ੍ਰਾਈਕ ਤੇ ਬੈਠੇ ਹੋਏ ਹਾਂ। ਓਪੀਡੀ ਸਰਵਿਸਿਜ਼ ਹੀ ਬੰਦ ਕੀਤੀਆਂ ਹੋਈਆਂ, ਐਮਰਜੈਂਸੀ ਸਰਵਿਸਿਜ਼ ਚੱਲ ਰਹੀਆਂ ਨੇ, ਅਸੈਂਸ਼ੀਅਲ ਸਰਵਿਸਿਜ਼ ਸਾਰੀਆਂ ਚੱਲ ਰਹੀਆਂ ਨੇ ਔਰ ਐਮਰਜੈਂਸੀ ਆਪਰੇਸ਼ਨ ਥੀਏਟਰ ਵੀ ਚੱਲ ਰਿਹਾ, ਸਭ ਕੁਝ ਹੋ ਰਿਹਾ। ਪਰ ਜਿਹੜੇ ਓਪੀਡੀ ਕਰਕੇ ਸਾਨੂੰ ਖੇਦ ਵੀ ਹੈ ਕਿ ਜਿਹੜੇ ਮਰੀਜ਼ ਓਪੀਡੀ 'ਚ ਵੀ ਆਉਂਦੇ ਆ, ਉਹ ਨਹੀਂ ਦਿਖਾ ਪਾ ਰਹੇ ਡਾਕਟਰ ਸਾਹਿਬਾਂ ਨੂੰ, ਉਹਨਾਂ ਵਾਸਤੇ ਉਹਨਾਂ ਲਈ ਅਸੀਂ ਖੇਦ ਵੀ, ਮਾਫੀ ਵੀ ਮੰਗਦੇ ਹਾਂ ਕਿ ਅਸੀਂ ਉਹਨਾਂ ਲਈ ਸੇਵਾ ਨਹੀਂ ਕਰ ਪਾ ਰਹੇ ਹਾਂ। ਔਰ ਪਰ ਮੈਂ ਮੀਡੀਆ ਦੇ ਰਾਹੀਂ ਉਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ, ਪਬਲਿਕ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਸਾਡੇ ਅੰਦੋਲਨ 'ਚ ਸਾਡਾ ਸਾਥ ਦਿਓ, ਕਿਉਂਕਿ ਇਹ ਜਿਹੜੀ ਲੜਾਈ ਹੈ ਇਕੱਲੇ ਡਾਕਟਰਾਂ ਦੀ ਨਹੀਂ ਹੈਗੀ। ਇਹ ਹਰੇਕ ਜਿੱਥੇ ਵੀ ਵਰਕ ਪਲੇਸ ਹੈਗਾ, ਜਿੱਥੇ ਵੀ ਆਪਣਾ ਫੀਮੇਲਸ ਜਾਂਦੀਆਂ ਨੇ ਰਾਤ ਨੂੰ, ਰਾਤ ਦੀ ਡਿਊਟੀ ਸਿਰਫ ਡਾਕਟਰ ਨਹੀਂ ਰਾਤ ਦੀ ਡਿਊਟੀ ਕਰਦੇ, ਹੋਰ ਵੀ ਬਹੁਤ ਸਾਰੀਆਂ ਮਹਿਲਾਵਾਂ ਜਿਹੜੀਆਂ ਰਾਤ ਦੀ ਡਿਊਟੀ ਕਰਦੀਆਂ ਨੇ, ਉਹਨਾਂ ਦੀ ਵੀ ਸੇਫਟੀ ਵਾਸਤੇ ਇਹ ਸਾਰਾ ਇਹ ਇੱਕੋ ਆਪਾਂ ਇਕੱਠੇ ਲੜਾਂਗੇ ਤਾਂ ਉਹਨਾਂ ਦੀ ਆਪਾਂ ਸੇਫਟੀ ਵਾਸਤੇ ਕੁਛ ਨਾ ਕੁਛ ਅੱਗੇ ਆਪਾਂ ਕੁਛ ਮੰਗ ਕਰ ਸਕਦੇ ਹਾਂ, ਸਰਕਾਰ ਤੋਂ ਕੁਛ ਮੰਗ ਕਰਾਂਗੇ ਔਰ ਕੋਈ ਠੋਸ ਕਦਮ ਚੁੱਕਣ ਲਈ ਮਜਬੂਰ ਕਰਾਂਗੇ ਸਰਕਾਰ ਨੂੰ। ਸਾਡੀ ਬਸ ਇਹੀ ਮੰਗ ਹੈਗੀ ਹੈ ਕਿ ਸਾਨੂੰ ਜਿਹੜੀ ਹੈ ਸੇਫ ਐਨਵਾਇਰਮੈਂਟ ਦਿੱਤਾ ਜਾਵੇ ਔਰ ਮੀਡੀਆ ਦੇ ਰਾਹੀਂ ਮੈਂ ਪਬਲਿਕ ਨੂੰ ਵੀ ਬਸ ਇਹ ਕਹਿਣਾ ਚਾਹੁੰਦਾ ਕਿ ਸਾਡੇ ਅੰਦੋਲਨ ਨੂੰ ਸਾਡਾ ਸਾਥ ਦਿੱਤਾ ਜਾਵੇ। Thank you.
ਨਹੀਂ, ਇਸ ਬਾਰੇ ਕੋਈ ਪੰਜਾਬ ਸਰਕਾਰ ਜਾਂ ਅ, ਆਪਣਾ ਜੋ ਅ, ਆਏ ਸੀਗੇ ਮੰਤਰੀ ਆਏ ਸੀਗੇ, ਉਹਨਾਂ ਨਾਲ?
ਉਹਨਾਂ ਨਾਲ ਸਾਰੀ ਗੱਲਬਾਤ ਚੱਲ ਰਹੀ ਹੈ, ਉਹ ਦੇਖਦੇ ਹੁਣ ਗੱਲਬਾਤ ਦਾ ਕੀ ਸਿੱਟਾ ਚੱਲ ਨਿਕਲਦਾ ਹੈ। ਉਹ ਸਾਰੀ ਗੱਲਬਾਤ ਕਰਕੇ ਅਸੀਂ ਉਹ ਬਾਅਦ 'ਚ ਦੇਖਾਂਗੇ ਕਿ ਹੁਣ ਉਹ ਅੱਗੇ ਸਰਕਾਰ ਨੇ ਅੱਗੇ ਕੀ ਸਟੈਪ ਚੁੱਕਣਾ। ਬਸ ਸਾਡੀ ਜਿਹੜੀ ਪਰ ਇਹ ਜੰਗ ਹੈ, ਇਹ ਜਾਰੀ ਰਹੇਗੀ। ਧੰਨਵਾਦ।
ਜੀ, ਜੋ ਕੋਲਕਾਤਾ ਵਿੱਚ ਬਰੂਟਲ ਗੈਂਗ ਰੇਪ ਹੋਇਆ ਹੈ ਸਾਡੇ ਇੱਕ ਡਾਕਟਰ ਦਾ ਤੇ ਉਹ ਤੋਂ ਬਾਅਦ ਮਰਡਰ ਹੋਇਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਕੈਂਡਲ ਮਾਰਚ ਕੱਢਿਆ ਗਿਆ ਹੈ। ਅਵੇਅਰ ਕਰਨ ਲਈ ਕੈਂਡਲ ਮਾਰਚ ਕੱਢਿਆ ਗਿਆ ਹੈ ਕਿ ਜੇ ਸੇਫ ਇਨਵਾਇਰਨਮੈਂਟ ਹੋਏਗਾ ਤਾਂ ਲੋਕੀ ਕਿਵੇਂ ਕੰਮ ਕਰਨਗੇ। ਅਸੀਂ ਇਹ ਤਾਂ ਕਹਿ ਦਿੰਦੇ ਹਾਂ ਕਿ ਲੜਕੀ ਬਾਹਰ ਅੱਧੀ ਰਾਤ ਨੂੰ ਕਿਉਂ ਗਈ, ਗਲਤੀ ਉਹਦੀ ਸੀ, ਪਰ ਕੀ ਉਹਦੀ ਗਲਤੀ ਸੀ? ਉਹ ਆਪਣੀ ਡਿਊਟੀ ਤੇ ਸੀ। ਇੰਨਾ ਵੱਡਾ ਕਾਂਡ ਹੋਇਆ ਤੇ ਕਿਸੇ ਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਮੋਬ ਲਿੰਚਿੰਗ ਹੋਈ, ਐਵੀਡੈਂਸ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਸਭ ਇੱਕ ਡੈਮੋਕ੍ਰੈਟਿਕ ਕੰਟਰੀ 'ਚ ਹੋ ਰਿਹਾ ਹੈ। ਅਸੀਂ ਉਹਨਾਂ ਦੇ ਪਰਿਵਾਰ ਨਾਲ ਖੜ੍ਹੇ ਹਾਂ, ਸਾਰੀ ਕੰਟਰੀ ਖੜ੍ਹੀ ਉਹਨਾਂ ਨਾਲ, ਤੇ ਕੈਂਡਲ ਮਾਰਚ ਸਿਰਫ ਇੱਕ ਸ਼ੁਰੂਆਤ ਹੈ, ਅੱਗੇ ਲੜਾਈ ਬਾਕੀ ਹੈ।